ਉਹਨਾਂ ਨੂੰ ਵੀ ਬੁਲਾ ਲਓ ਅੱਗੇ।
ਕੀ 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 ਨਾਂ ਦੱਸਿਆ?
ਰਮਨੀਤ ਸਿੰਘ।
ਰਮਨੀਕ?
ਹਾਂਜੀ, ਰ- ਰਮਨੀਤ ਸਿੰਘ।
ਆ, ਰਮਨੀਤ ਸਿੰਘ। ਅੱਛਾ। ਕਿੰਨੀ ਉਮਰ ਸੀ?
ਛੱਬੀ ਛੱਬੀ ਸਾਲ, ਛੱਬੀ।
ਛੱਬੀ ਸਾਲ।
ਹਾਂਜੀ, ਛੱਬੀ ਜਾਂ ਸਤਾਈ ਸਾਲ ਤੱਕ।
ਅੱਛਾ, ਕਿੰਨੀ ਤਰੀਕ ਨੂੰ ਗਏ, ਕਦੋਂ?
ਇਹਦੀ ਤਰੀਕ ਦਾ ਤੁਹਾਨੂੰ ਨਹੀਂ ਚੇਤਾ ਰਿਹਾ, ਤਿੰਨ ਚਾਰ ਮਹੀਨੇ ਹੋ ਗਏ।
ਅੱਛਾ।
ਹਾਂਜੀ।
ਅੱਛਾ, ਹੁਣ ਕਦੋਂ ਦੀ ਕਾਲ ਆਈ ਹੈ, ਕਦੋਂ ਦੀ ਗੱਲ ਹੋਈ?
ਹਫ਼ਤਾ ਕੁ ਹੋ ਗਿਆ ਜੀ।
ਹਫ਼ਤਾ ਹੋ ਗਿਆ?
ਹਾਂਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਉੱਥੇ ਪਹੁੰਚ ਗਏ?
ਪਹੁੰਚੇ ਜਦੋਂ ਉਹਨਾਂ ਜਾਣਾ ਸੀ ਨਾ ਅੱਗੇ ਘੁੰਮਣ, ਉਦੋਂ ਕੋਲ ਉਹਨਾਂ ਕੀਤੀ ਸੀ।
ਹਾਂ। ਅੱਛਾ, ਤੁਸੀਂ ਆਓ ਭੈਣ ਜੀ ਤੋਂ। ਹਾਂ, ਅੱਛਾ।
ਉਹ ਕਹਿੰਦੇ ਕਿ ਅਸੀਂ ਚੱਲੇ ਆ ਮੰਮੀ ਜੀ, ਅਸੀਂ ਅੱਗੇ ਤੇ ਸਾਰੇ ਮੁੰਡੇ ਇਕੱਠੇ ਚੱਲੇ ਆ।
ਅੱਛਾ।
ਅਸੀਂ ਮੁੜ ਕੇ ਆਵਾਂਗੇ ਤੇ ਤੁਹਾਨੂੰ ਕਾਲ ਕਰ ਦਾਂਗੇ।
ਅੱਛਾ।
ਉਹ ਮੁੜ ਕੇ ਉਹਨਾਂ ਕੋਈ ਕਾਲ ਨਹੀਂ ਕੀਤੀ ਰਹੀ, ਹਫ਼ਤਾ ਡੇਢ ਹਫ਼ਤਾ ਹੋ ਗਿਆ।
ਹਾਂ।
ਸਾਨੂੰ ਕੋਈ ਪਤਾ ਨੀ ਲੱਗਾ, ਅਸੀਂ ਤਾਂ ਉਦਾਂ ਹੀ ਪਰੇਸ਼ਾਨ ਹੋ ਰਹੇ ਵੀ ਉਹਨਾਂ ਤਾਂ ਕੋਈ ਮੁੜ ਕੇ ਆਉਣਾ ਸੀ ਤਾਂ ਕੋਲ ਤਾਂ ਕਰਨੀ ਸੀ ਸਾਨੂੰ।
ਹਾਂ। ਇਦਾਂ ਲੱਗਾ ਕਿ
ਉਹਨਾਂ ਫਿਰ ਸਾਨੂੰ ਕੋਈ ਪਤਾ ਤਾਂ ਨਹੀਂ ਸਾਨੂੰ ਲੱਗਾ ਉਹਨਾਂ ਦਾ।
ਅੱਛਾ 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 ਅੱਛਾ।
ਉਸ ਤੋਂ ਬਾਅਦ ਜਦੋਂ ਫਿਰ ਅੱਗੇ ਉਹ ਪਤਾ ਨਹੀਂ ਕਿੱਦਾਂ ਫੜ ਫੁੜ ਲਏ ਨੇ ਤੇ ਅਸੀਂ ਤਾਂ ਉਦਾਂ ਹੀ ਪਰੇਸ਼ਾਨ ਸੀ, ਸਾਨੂੰ ਫੇਰ ਪਤਾ ਨਹੀਂ ਲੱਗਾ, ਡੇਢ ਹਫ਼ਤਾ ਕੋਈ ਪਤਾ ਨਹੀਂ।
ਹਾਂ।
ਤੇ ਇੱਕ ਦਿਨ ਫਿਰ ਉਹਨਾਂ ਰਾਤ ਨੂੰ ਫਿਰ ਅਸੀਂ ਤਾਂ ਸੌਂ ਗਏ ਸੀ ਉੱਧਰ, ਫਿਰ ਦਿਨ ਹੁੰਦਾ ਵਾ। ਉਹ ਨਾ ਫਿਰ ਰਾਤ ਨੂੰ ਫੋਨ ਕੀਤਾ ਮੁੰਡੇ ਦੇ ਨੇ।
ਅੱਛਾ।
ਤੇ ਕਹਿੰਦਾ ਮੰਮੀ ਜੀ ਅਸੀਂ ਨਾ ਏਦਾਂ ਦਾ ਤੇ ਮੈਂ ਕਿਹਾ ਤੁਸੀਂ ਫੋਨ ਨਹੀਂ ਕਹਿੰਦਾ ਮੰਮੀ ਅਸੀਂ ਜ਼ਿਆਦਾ ਨਹੀਂ ਗੱਲ ਕਰ ਸਕਦੇ ਤੇ ਅਸੀਂ ਨਾ ਉਦੋਂ ਘੁੰਮਦੇ ਘੁੰਮਦੇ ਉਦੋਂ ਫੜ ਲਿਆ ਸੀ, ਅਸੀਂ ਫੋਨ ਕਿੱਦਾਂ ਕਰ ਲਾਂਗੇ।
ਹਾਂ।
ਤੇ ਸਾਡੇ ਫੋਨ ਜ਼ਬਤ ਕੀਤੇ ਨੇ ਤਾਂ ਹੁਣ ਮੈਂ ਦੋ ਕੁ ਮਿੰਟ ਵੀ ਦਿੱਤਾ ਉਹਨਾਂ ਸਾਨੂੰ ਦੱਸਣਾ ਕਿ ਅਸੀਂ ਉੱਦਾਂ ਠੀਕ ਠਾਕ ਆ, ਇੰਨੀ ਕੁ ਗੱਲ ਕੀਤੀ।
ਹਾਂ। ਅੱਛਾ।
ਹਾਂਜੀ।
ਅੱਛਾ ਅੱਛਾ।
ਤੇ ਸਾਨੂੰ ਇੰਨਾ ਨਹੀਂ ਪਤਾ ਵੀ ਅਸੀਂ ਹੈ ਕਿੱਥੇ ਤੇ ਸਾਨੂੰ ਕਿੱਥੇ ਰੱਖਿਆ।
ਅੱਛਾ।
ਹਾਂਜੀ।
ਤੁਹਾਡੇ ਬੇਟੇ ਦੀ ਹੋਈ ਹੈ ਗੱਲ ਆਈ?
ਉਹਨਾਂ ਦੁਬਈ ਤੱਕ ਗੱਲ ਹੋਈ।
ਇੱਥੋਂ ਦੁਬਈ ਥਾਣੀ ਗਏ ਹੋ?
ਨਹੀਂ, ਦੁਬਈ ਉਹ ਕਹਿੰਦੇ ਦੁਬਈ ਤੱਕ ਗਏ ਜੀ।
ਅੱਛਾ।
ਹਾਂਜੀ, ਉੱਥੋਂ ਕਹਿੰਦਾ ਸੀ ਕਿ ਮੈਂ ਰਸ਼ੀਆ ਦਾ ਕੋਈ ਏਜੰਟ ਆ, ਕੋਈ ਕੋਈ ਸਾਨੂੰ ਪਹੁੰਚਾਉਣ ਡਿਆ ਗਾ।
ਹਾਂ।
ਤੇ ਉਹ ਘੁੰਮਣ ਫਿਰਨ ਨੂੰ ਜਾਣਾ ਤੇ ਮੈਂ ਨਾ ਜਾ ਤੂੰ ਪਿੰਡ ਨੂੰ ਆ ਜਾ, ਕਹਿੰਦਾ ਨਹੀਂ ਮੈਂ ਜਾਣਾ। ਉਸ ਤੋਂ ਬਾਅਦ ਇੱਕ ਦਿਨ ਪਹਿਲਾਂ ਉਹ ਦਿਨ ਗੱਲ ਹੋਈ, ਇੱਕ ਦਿਨ ਅਗਲੇ ਦਿਨ ਗੱਲ ਹੋਈ, ਉਸ ਤੋਂ ਬਾਅਦ ਗੱਲ ਹੋਈ।
ਅੱਛਾ, ਹੁਣ ਨਹੀਂ ਹੋਈ, ਇੰਨੇ ਤਾਂ ਚ ਨਹੀਂ ਹੋਈ?
ਨਹੀਂ।
ਅੱਛਾ, ਹੂੰ। ਕਿੰਨੇ ਸਾਲਾਂ ਦਾ ਸੀਗਾ?
ਉਹ ਆਏ ਉੱਨੀ ਕੁ ਸਾਲ ਦਾ।
ਉੱਨੀ ਸਾਲ ਦਾ। ਦਸ ਜਮਾਤਾਂ ਕੀਤੀਆਂ?
ਪਲੱਸ ਟੂ
ਪਲੱਸ ਟੂ। ਤੁਹਾਡੇ ਬੱਚੇ ਨੇ ਕੀਤੀ ਦਸ ਜਮਾਤਾਂ ਪੜ੍ਹਿਆ ਕਿ ਕਿੰਨੇ ਪੜ੍ਹਿਆ?
ਪਲੱਸ ਟੂ ਵੀ ਕੀਤੀ।
ਕਿੱਦਾਂ ਗਲਤੀ ਕਰ ਗਈ। ਅੱਛਾ।
ਦੋਨੇ ਦੁਬਈ ਗਏ ਸੀ, ਦੁਬਈ ਤੋਂ ਉਹਨਾਂ ਦਾ ਵੀ ਬੇਟਾ ਤੇ ਉਹਨਾਂ ਦਾ ਵੀ ਬੇਟਾ।
ਇੱਥੋਂ ਦੁਬਈ ਗਏ?
ਦੁਬਈ ਗਏ।
ਅੱਛਾ।
ਹਾਂਜੀ ਹਾਂਜੀ।
ਅੱਗੇ ਵੀ ਗਏ ਸਰ ਦੁਬਈ, ਪਹਿਲਾਂ ਵੀ ਗਏ ਨੇ, ਦੂਜੇ ਵਾਰੀ ਗਏ।
ਤੁਹਾਡਾ ਤੁਹਾਡਾ ਹੋ ਆਇਆ ਪਹਿਲਾਂ।
ਇਹਨਾਂ ਦਾ ਬੇਟਾ ਪਹਿਲੇ ਵੀ ਦੋ ਵਾਰੀ ਗਿਆ।
ਅੱਛਾ।
ਹਾਂਜੀ।
ਅੱਛਾ।
ਹਾਂਜੀ। ਹੁਣ ਅੱਗੇ ਫਿਰ ਪਤਾ ਨਹੀਂ ਇਹਨਾਂ ਨੂੰ ਹੋਰ ਕਿਹੜੇ ਸਾਥੀ ਤੇ ਟੱਕਰ ਗਏ, ਉਹਨਾਂ ਦਾ ਉਹਨਾਂ ਨੂੰ ਪਤਾ ਕੌਣ ਕੌਣ ਮੁੰਡੇ ਵਿੱਚ।
ਜਦੋਂ ਮੈਨੂੰ ਫਿਰ ਉੱਥੇ ਇਕੱਠੇ ਹੋਏ ਹੈਂ?
ਇਹ ਹੋ ਸਕਦਾ।
ਕਿਉਂਕਿ ਉਹ ਤੇ ਸਿੱਧੇ ਗਏ।
ਹਾਂ।
ਹੁਸ਼ਿਆਰਪੁਰ ਵਾਲਾ ਵੀ ਕਹਿੰਦੇ ਸਿੱਧੇ ਗਿਆ ਸਾਡਾ ਰਸ਼ੀਆ। ਇਹਦਾ ਮਤਲਬ ਜਾਂ ਉੱਥੇ ਜਾ ਕੇ ਇਕੱਠੇ ਹੋ ਗਏ।
ਹਾਂਜੀ, ਉੱਥੇ ਹੋਏ ਹੋਣੇ ਮੁੰਡੇ ਮੁੰਡੇ ਤੇ ਉਹ ਤਾਂ ਸਾਨੂੰ ਪਤਾ ਨਹੀਂ।
ਉਹ ਦੁਬਈ ਵਾਇਆ ਚਲੇ ਗਏ ਹੋਣੇ ਆ, ਉਹ ਸਿੱਧੇ ਚਲੇ ਗਏ ਹੋਣੇ।
ਹਾਂਜੀ, ਉਹਨਾਂ ਦਾ ਨਹੀਂ ਅੱਗੇ ਸਾਨੂੰ।
ਸਰ, ਇਹ ਵੀ ਨਹੀਂ ਸਾਨੂੰ ਪਤਾ ਨਾ, ਰਸ਼ੀਆ ਵੀ ਹੋਏ ਸਿੱਧੇ ਗਏ ਕਿ ਨਹੀਂ। ਇਹਨਾਂ ਨੂੰ ਕਿਹਾ ਸਿੱਧੇ ਗਏ ਆ। ਪਤਾ ਨਹੀਂ, ਮਤਲਬ ਇਲਾਜ ਕੋਈ ਇੱਕ ਦੋ ਦਿਨ ਸਟਾਪ ਓਵਰ ਲਿਆ ਹੋਵੇ।
ਹੂੰ
ਸਰ, ਇੱਕ ਨਾ ਚੌਵੀ ਤਰੀਕ ਨੂੰ ਫਰਵਰੀ ਨੂੰ ਬੀਬੀਸੀ ਦੀ ਰਿਪੋਰਟ ਪਬਲਿਸ਼ ਹੋਈ ਸੀ। ਇੱਕ ਯੂਏ ਚ ਜੇ ਇੱਕ ਨਾ ਬਲੌਗਰ ਹੈ, YouTube channel ਚਲਾਉਂਦਾ। ਉਹ ਬੰਦਾ YouTube channel ਦੇ ਉੱਪਰ ਜਿਹੜੇ ਨੇ ਉੱਥੋਂ ਦੇ ਹੈਲਪਰ ਦੀ ਸਰਵਿਸਿਜ਼ ਲਈ ਨਾ ਪ੍ਰਮੋਟ ਕਰਦਾ, ਉਹ ਨੰਬਰ ਦਿੰਦਾ ਔਰ ਉਹਦੇ ਵਿੱਚ ਦੋ ਇੰਡੀਅਨ ਤੇ ਦੋ ਰਸ਼ੀਅਨ ਏਜੰਟ ਨੇ ਜਿਨ੍ਹਾਂ ਦਾ ਉਹਦੇ ਨਾਲ ਕੰਟੈਕਟ ਹੈ, ਔਰ ਉਹ ਬੰਦਾ ਇੱਥੋਂ ਸ਼ਾਰਜਾ ਬੁਲਾ ਕੇ ਤੇ ਅੱਗੇ ਫਿਰ ਰਸ਼ੀਆ ਬੰਦੇ ਭੇਜਦਾ ਭੇਜਦਾ।
ਅੱਛਾ।
ਹਾਂਜੀ, ਇਹ ਤਾਂ ਇਸ ਕਰਕੇ ਇੱਥੋਂ ਪਹਿਲੇ ਦੁਬਈ ਜਾਂਦੇ ਆ
ਇਹ ਵੀਡੀਓ ਵਾਇਰਲ ਹੋਈ ਸੀ ਨਾ।
ਹਾਂ
ਤੇ ਦੁਬਈ ਤੋਂ ਫਿਰ ਉਹ ਜਿਹੜਾ ਬਲੌਗਰ ਹੈ, ਉਹ ਅੱਗੇ ਇਹਨਾਂ ਨੂੰ ਭੇਜਦਾ।
ਹੂੰ
ਇਹ ਵੀ ਹੋ ਸਕਦਾ ਸਰ, ਉਹ ਵੀ ਗਏ ਹੋਣ, ਘਰਦਿਆਂ ਨੂੰ ਨਾ ਪਤਾ ਹੋਵੇ।
ਹੂੰ ਕੋਈ ਨਹੀਂ ਜੀ, ਮੈਨੂੰ ਮਾਨ ਸਾਹਿਬ ਨੇ ਭੇਜਿਆ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਤੇ ਅਸੀਂ ਆਪਣੇ ਤੌਰ ਤੇ ਕੱਲ ਦਾ ਜਦੋਂ ਦਾ ਸਾਨੂੰ ਪਤਾ ਲੱਗਾ, ਅਸੀਂ ਸੰਪਰਕ ਕਰ ਰਹੇ ਹਾਂ ਰਸ਼ੀਆ ਦੇ ਵਿੱਚ ਵੀ, ਇੰਡੀਆ ਵਿਦੇਸ਼ ਮੰਤਰਾਲੇ ਨੂੰ ਵੀ ਕੀਤਾ, ਸੈਕਟਰੀ ਨੂੰ ਵੀ ਕੀਤਾ, ਕਈ ਪਾਸੇ ਕੀਤਾ।
ਹਾਂਜੀ
ਮਾਨ ਸਾਹਿਬ ਦਾ ਹੀ ਮੈਸੇਜ ਹੈ ਕਿ ਤੁਸੀਂ ਦਿਲ ਨਹੀਂ ਛੱਡਣਾ, ਸਰਕਾਰ ਤੁਹਾਡੇ ਨਾਲ ਹੈ। ਅਸੀਂ ਸੌ ਪਰਸੈਂਟ ਦੀ ਦੋ ਸੌ ਪਰਸੈਂਟ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਬੱਚੇ ਸਹੀ ਸਲਾਮਤ ਵਾਪਸ ਆ ਜਾਣ। ਹੁਣ ਤੱਕ ਸਰਕਾਰ ਨੇ ਸੈਂਕੜੇ ਬੱਚੇ ਇਦਾਂ ਬਾਹਰੋਂ ਮੰਗਾਏ ਆ, ਪਰ ਥੋੜਾ ਟਾਈਮ ਲੱਗ ਜਾਂਦਾ, ਦੂਜਿਆਂ ਦੇਸ਼ਾਂ ਦਾ ਕੰਮ ਹੈ।
ਹਾਂਜੀ।
ਪਰ ਤੁਸੀਂ ਦਿਲ ਨਾ ਛੱਡਿਓ, ਸਰਕਾਰ ਤੁਹਾਡੇ ਨਾਲ ਹੈ। ਜੋ ਵੀ ਤੁਹਾਨੂੰ ਮਦਦ ਚਾਹੀਦੀ ਹੋਊਗੀ, ਅਸੀਂ ਕਰਾਂਗੇ। ਡੀ ਸਾਹਿਬ ਬੈਠੇ ਆ, ਸਾਡੇ ਹਲਕਾ ਇੰਚਾਰਜ ਬੈਠੇ ਆ, ਕਦੀ ਵੀ ਤੁਹਾਨੂੰ ਲੋੜ ਪੈਂਦੀ ਹੈ ਤੇ ਅਸੀਂ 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 ਤੁਹਾਡੇ ਨਾਲ ਡਟੇ ਹਾਂ। ਮੈਂ ਬਸ ਮੈਂ ਤਾਂ ਮਾਨ ਸਾਹਿਬ ਦਾ ਸੁਨੇਹਾ ਲੈ ਕੇ ਤੁਹਾਡੇ ਕੋਲ ਆਇਆ ਕਿ ਅੱਛਾ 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 ਕੋਈ ਨਹੀਂ, ਮਤਲਬ ਅਸੀਂ ਤੁਹਾਨੂੰ ਕਹਿਣਾ ਹੈ ਕਿ ਤੁਹਾਡੇ ਨਾਲ।
ਸਾਡਾ ਫਰੰਟੀਅਰ ਹੈ ਵੈਸੇ ਵੀ, ਇਹ ਮੁੰਡਾ ਫਰੰਟੀਅਰ ਹੈ।
ਰੋਣਾ ਨਹੀਂ ਭਾ, ਕੋਈ ਗੱਲ ਨਹੀਂ ਹੈਗੀ।
ਹਾਂ ਦਾਦਾ ਸਾਜੀ, ਕਿਉਂ ਕਰ ਰੋਂਦੇ ਕਿਉਂ ਜੀ?
ਸਰਕਾਰ ਆਈ ਹੈਗੀ ਹੈ ਜੀ, ਰੋਣਾ ਗੱਲ ਨਹੀਂ।
ਆਪਾਂ ਬੈਠੇ ਤੁਹਾਡੇ ਲਈ, ਏਦਾਂ ਨਹੀਂ ਰੋਈਦਾ ਨਹੀਂ, ਨਹੀਂ ਨਹੀਂ, ਤਗੜੇ ਹੋ। ਨਹੀਂ ਨਹੀਂ, ਰੋਈਦਾ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤ ਲਾਊਗਾ ਉਹਨੂੰ ਵਾਪਸ, ਕੋਈ ਗੱਲ ਨਹੀਂ। ਹਾਂ, ਤੁਸੀਂ ਲਿਆਓ ਲਿਆਓ ਲਿਆਓ, ਏਦਾਂ ਨਹੀਂ ਰੋਣਾ ਨਹੀਂ, ਠੀਕ ਹੈ ਨਾ?
ਪਰਿਵਾਰ ਹਾਲ ਜਾਣ ਖਾਸ ਤੌਰ ਤੇ ਔਰ ਪੰਜਾਬ ਸਰਕਾਰ ਵੱਲੋਂ ਭਗਵੰਤ ਸਿੰਘ ਮਾਨ ਵੱਲੋਂ ਜਦੋਂ ਵਿਧਾਨ ਸਭਾ
ਹਾਂ, ਨਹੀਂ ਨਹੀਂ, ਨਾ ਰੋ ਰੋ ਰੋਣਾ, ਹਾਂ, ਰੋਣਾ ਨਹੀਂ, ਠੀਕ ਹੈ ਨਾ? ਹਾਂ ਹਾਂ, ਠੀਕ ਹੈ। ਹਾਂ ਹਾਂ, ਕੱਲ ਕੱਲ ਵਿਧਾਨ ਸਭਾ 'ਚ ਵੀ ਕੱਲ ਸਾਡੇ ਭਰਾ ਹੀ ਉਸੇ ਲਈ
ਤਗੜੇ ਰਹੋ ਬਾਬਾ ਜੀ, ਠੀਕ ਹੈ।
ਫਿਲਹਾਲ।
ਜਦੋਂ ਸਾਨੂੰ ਪਤਾ ਲੱਗਾ ਸੀ ਉਸੇ ਲਈ ਐਕਟਿਵ ਹੋ ਗਏ। ਇਸ ਕਰਕੇ ਤੁਸੀਂ ਛੱਡੋ, ਮੈਂ ਤਾਈਓ ਆ ਗਿਆ ਇੱਥੇ, ਸੀਐਮ ਸਾਹਿਬ ਨੇ ਭੇਜਿਆ, ਦਿਲ ਨਹੀਂ ਛੱਡਣਾ, ਠੀਕ ਹੈ ਨਾ?
ਸਰ, ਜਿਹੜੀ ਯੂਨੀਫਾਰਮ ਤੋਂ ਵੀਡੀਓ ਵਾਇਰਲ ਹੋਈ ਹੈ ਨਾ, ਉਹਦੇ ਵਿੱਚ ਉਹਨਾਂ ਦੇ ਦੋਨਾਂ ਦੇ ਬੇਟੇ ਨਹੀਂ ਹੈਗੇ।
ਹਾਂ। ਅੱਛਾ।
ਹਾਂ, ਇਹਨਾਂ ਦੇ ਬੇਟੇ ਉਹ ਜਿੱਥੇ ਕੋਈ ਬੇਸ ਕੈਂਪ ਉਹਨਾਂ ਨੇ ਬਣਾਇਆ ਹੈਗਾ, ਉਹਨਾਂ ਦੇ ਬੇਟੇ ਦੋਨਾਂ ਦੇ ਉੱਥੇ ਹੀ ਹੈ। ਬਾਕੀ ਜਿਹੜੇ ਬੱਚਿਆਂ ਦੀ ਆਈ ਹੈਗੀ ਹੈ ਨਾ, ਉਹ ਬੱਚੇ
ਹਾਂ ਹਾਂ
ਇਹ ਵਾਲਿਆਂ ਨੂੰ ਜੇ ਰੋਕਿਆ ਹੋਇਆ ਨਾ।
ਇਹਨਾਂ ਨੂੰ ਦੋਵਾਂ ਬੱਚਿਆਂ ਨੂੰ ਉੱਥੇ ਰੋਕਿਆ ਹੋਇਆ ਹੈ।
ਹੂੰ ਕਹਿੰਦੇ ਜਦੋਂ ਉਹ ਕਹਿੰਦੇ ਕਿ ਜਦੋਂ ਪਿੱਛੋਂ ਤੁਹਾਡਾ ਆਇਆ ਮੈਸੇਜ, ਐਮਬੈਸੀ ਨੇ ਦਖਲਅੰਦਾਜ਼ੀ ਕੀਤੀ ਤਾਂ ਉਦੋਂ ਉਹਨਾਂ ਨੂੰ ਰੋਕ ਲਿਆ ਉਹਨਾਂ ਨੇ।
ਹਾਂਜੀ
ਇਹ ਤਾਂ ਫਿਰ ਪਿੱਛੇ ਆਏ ਤੇ ਅੱਗੇ ਨਹੀਂ ਗਏ।
ਹਾਂਜੀ ਹਾਂਜੀ।
ਉਹ ਜਿਹੜੇ ਮੁੰਡੇ ਉਹ ਬਿਲਕੁਲ ਬਾਰਡਰ ਤੇ ਆ।
ਇੱਕ ਹਫ਼ਤਾ ਪਹਿਲਾਂ ਬਾਰਾਂ ਵਜੇ ਤੋਂ ਬਾਅਦ ਉਹਨਾਂ ਦੇ ਬੇਟੇ ਦੀ ਮਦਰ ਨਾਲ ਗੱਲ ਹੋਈ ਹੈ ਤੇ ਇੰਨੀ ਇਹ ਇੱਕ ਅੱਧਾ ਮਿੰਟ ਹੀ ਗੱਲ ਹੋਈ ਹੈ, ਕਹਿੰਦਾ ਮੈਂ ਮੰਮੀ ਹੈ ਠੀਕ ਆ, ਤਾਂ ਤੇ ਉਹ ਨਾਲ ਹੀ ਫੋਨ ਬੰਦ ਹੋ ਗਿਆ।
ਹਾਂ ਹੂੰ ਨਹੀਂ ਨਹੀਂ, ਕੋਈ ਨਹੀਂ, ਅਸੀਂ ਅਸੀਂ ਤੁਹਾਡੇ ਨਾਲ ਹੈ ਜੀ। ਬਸ ਮੈਂ ਤੁਹਾਨੂੰ ਆਪਣੇ ਮੁੱਖ ਮੰਤਰੀ ਦਾ ਸੁਨੇਹਾ ਦੇਣ ਆਇਆ ਕਿ ਸਰਕਾਰ ਤੁਹਾਡੇ ਨਾਲ ਹੈ। ਤੁਹਾਡੇ ਨਾਲ ਖੜੇ ਹਾਂ ਅਸੀਂ, ਚਟਾਨ ਦੀ ਤਰ੍ਹਾਂ ਖੜੇ ਹਾਂ। ਹਰ ਸੰਭਵ ਕੋਸ਼ਿਸ਼ ਕਰਾਂਗੇ, ਪਰਮਾਤਮਾ ਕਿਰਪਾ ਕਰੇ, ਤੁਹਾਡੇ ਬੱਚੇ ਜਿਸ ਹਾਲਤ ਵਿੱਚ ਗਏ ਸੀ ਉਸੇ ਹਾਲਤ 'ਚ ਵਾਪਸ ਆ ਜਾਣ, ਸਹੀ ਸਲਾਮਤ ਵਾਪਸ ਆ ਜਾਣ, ਠੀਕ ਹੈ ਨਾ?